ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਾਰੇ ਭਰਾਵਾਂ ਨੂੰ। ਅੱਜ ਆਪਾਂ ਇੱਕ ਗਲਾ ਤੁਹਾਨੂੰ ਤਿਆਰ ਕਰਕੇ ਦਿਖਾ ਰਹੇ ਹਾਂ। ਇਹ ਦੇਖੋ, ਗਲਾ ਇਸ ਤਰ੍ਹਾਂ ਬਣਿਆ ਹੋਇਆ, ਇਹ ਲੈਸ ਲੱਗੀ ਹੋਈ ਸੀ ਇਹਦੇ ਤੇ। ਇਹ ਆਪਾਂ ਪੇਸਟਿੰਗ ਪੇਪਰ ਦੇ ਨਾਲ ਤਿਆਰ ਕਰਾਂਗੇ। ਇਹ ਤੁਸੀਂ ਚੌਰਸ ਪੀਸ ਕੱਟ ਲੈਣਾ ਹੈ। ਜਿੰਨਾ ਤੁਹਾਡਾ ਗਲਾ ਉਹਦੇ ਨਾਲ ਡੇਢ ਇੰਚ ਤੁਸੀਂ ਐਕਸਟਰਾ ਲੈ ਲੈਣਾ। ਇਹ ਆਪਾਂ ਦਸ ਇੰਚ ਕੱਪੜਾ ਇਸ ਤਰ੍ਹਾਂ ਲੈ ਕੇ ਇਹ ਆਪਾਂ ਪੇਸਟਿੰਗ ਪੇਪਰ ਇਹਦੇ ਉੱਪਰ ਲਗਾ ਲੈਣੀ ਆ। ਤੁਸੀਂ ਟੁਕੜਿਆਂ ਦੇ ਵਿੱਚ ਵੀ ਲਗਾ ਸਕਦੇ ਹੋ ਪੇਸਟਿੰਗ ਪੇਪਰ, ਜੇ ਤੁਹਾਡੇ ਕੋਲੇ ਸਾਬਤੀ ਹੈ ਤੁਸੀਂ ਸਾਬਤੀ ਵੀ ਲਗਾ ਸਕਦੇ ਹੋ। ਇਹ ਜਿਹੜਾ ਦਾਣੇਦਾਰ ਪਾਸਾ ਇਹ ਆਪਾਂ ਨੀਚੇ ਰੱਖਾਂਗੇ। ਇਹਨੂੰ ਆਪਾਂ ਇਸ ਤਰ੍ਹਾਂ ਪ੍ਰੈਸ ਨਾਲ ਕਰਕੇ ਪੱਕਾ ਇਹ ਹੁਣ ਆਪਾਂ ਕਮੀਜ਼ ਦੇ ਉੱਪਰ ਲਗਾਵਾਂਗੇ। ਇਹ ਆਪਣੀ ਸਿੱਧੀ ਸਾਈਡ ਹੈ, ਸੈਂਟਰ ਦਾ ਆਪਾਂ ਨੇ ਇਸ ਤਰ੍ਹਾਂ ਟੱਕ ਲਗਾ ਲੈਣਾ। ਫਿਰ ਆਪਾਂ ਇਹਨੂੰ ਸੈਂਟਰ ਦੇ ਵਿੱਚ ਰੱਖ ਕੇ ਸਿੱਧੀ ਸੀਨ ਲਗਾ ਦੇਣੀ ਆ। ਇਹ ਆਪਾਂ ਇਸ ਤਰ੍ਹਾਂ ਉਲਟਾ ਰੱਖਾਂਗੇ ਸਿੱਧੇ ਗਲੇ ਦੇ ਉੱਪਰ। ਆਪਾਂ ਨੇ ਬਿਲਕੁਲ ਸਿੱਧੀ ਸੀਨ ਲਗਾ ਲਈ ਹੈ ਸੈਂਟਰ ਦੀ। ਹੁਣ ਆਪਾਂ ਉਲਟੀ ਸਾਈਡ ਰੱਖੀ ਹੋਈ ਹੈ। ਇਹ ਉਲਟੀ ਸਾਈਡ ਤੇ ਜਿੱਥੇ ਜਿੱਥੇ ਆਪਣੀ ਲੈਸ ਲੱਗੀ ਹੋਈ ਆਪਾਂ ਬਿਲਕੁਲ ਉਹਦੇ ਨਾਲ ਨਾਲ ਪੈਰ ਪੈਰ ਦੀ ਸੀਨ ਲਗਾਉਣੀ ਆ। ਜਿੱਧਰ ਨੂੰ ਗਲੇ ਦਾ ਡਿਜ਼ਾਈਨ ਬਣਿਆ ਹੋਇਆ ਤੁਸੀਂ ਉਧਰਲੀ ਸਾਈਡ ਤੇ ਹੀ ਸਟਿਚਿੰਗ ਕਰਨੀ ਆ। ਇਹ ਦੇਖੋ ਜੀ, ਹੁਣ ਇਹ ਥੋੜਾ ਥੋੜਾ ਵੱਧ ਹੈਗਾ, ਇਹ ਤੁਸੀਂ ਕਟਿੰਗ ਕਰ ਦੇਣਾ ਡੇਢ ਡੇਢ ਇੰਚ ਛੱਡ ਕੇ। ਹੁਣ ਤੁਸੀਂ ਸੈਂਟਰ ਵਾਲਾ ਵੀ ਕਟਿੰਗ ਕਰ ਦੇਣਾ, ਅੱਧਾ ਅੱਧਾ ਇੰਚ ਛੱਡ ਕੇ ਤੁਸੀਂ ਇਹਦੀ ਕਟਿੰਗ ਕਰਨੀ ਹੈ। ਇਹ ਤੁਸੀਂ ਟੱਕ ਲਗਾ ਲੈਣਾ ਨੁੱਕਰ ਤੇ ਜਿਹੜੇ ਆਪਣੇ ਕੋਨੇ ਬਣੇ ਹੁੰਦੇ ਆ। ਹੁਣ ਤੁਸੀਂ ਇਹ ਫੋਲਡ ਕਰ ਲੈਣਾ ਪੇਸਟਿੰਗ ਪੇਪਰ, ਅੱਧਾ ਅੱਧਾ ਇੰਚ ਤੁਸੀਂ ਅੰਦਰ ਨੂੰ ਫੋਲਡਿੰਗ ਕਰਨੀ ਆ।
ਇਹ ਦੇਖੋ ਜੀ, ਆਪਣਾ ਗਲਾ ਇਸ ਤਰ੍ਹਾਂ ਬਣ ਕੇ ਰੈਡੀ ਹੋਇਆ। ਵੀਡੀਓ ਵਧੀਆ ਲੱਗੀ, ਅੱਗੇ ਸ਼ੇਅਰ ਕਰਿਓ, ਫੋਲੋ ਕਰਿਓ, ਲਾਈਕ ਕਰਿਓ। ਧੰਨਵਾਦ ਜੀ।